Punjab ਸਰਕਾਰ ਵੱਲੋਂ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਇੱਕ ਅਪ੍ਰੈਲ ਤੋਂ ਕਰਨ ਦੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਸਨ, ਪਰ ਮੰਡੀਆਂ ਵਿੱਚ ਇਸ ਵਾਰ ਕਣਕ ਦੀ ਆਮਦ ਲੇਟ ਹੋਣ ਕਰਕੇ ਮੰਡੀਆਂ ਵਿੱਚ ਕੋਈ ਵੀ ਕਿਸਾਨ ਆਪਣੀ ਕਣਕ ਲੈ ਕੇ ਨਹੀਂ ਪਹੁੰਚਿਆ। ਦੂਜੇ ਪਾਸੇ ਏਸ਼ੀਆ ਦੀ ਦੂਜੇ ਨੰਬਰ ਤੇ ਜਾਣੀ ਜਾਂਦੀ Nabha ਦੀ ਅਨਾਜ ਮੰਡੀ ਵਿੱਚ aap ਪਾਰਟੀ ਦੇ ਵਿਧਾਇਕ gurdev singh dev mann ਵੱਲੋਂ ਐਸਡੀਐਮ Nabha ਅਤੇ ਆਲਾ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ ਅਤੇ ਉਹਨਾਂ ਕਿਹਾ ਕਿ ਇਸ ਵਾਰ ਮੰਡੀ ਵਿੱਚ ਕਿਸਾਨਾਂ ਅਤੇ ਆੜ੍ਹਤੀਆਂ ਨੂੰ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਨਹੀਂ ਆਵੇਗੀ। Aap ਪਾਰਟੀ ਦੇ ਇਸ ਉਪਰਾਲੇ ਤੋਂ ਲੋਕ ਵੀ ਕਾਫੀ ਖੁਸ਼ ਦਿਖਾਈ ਦਿੱਤੇ।
ਅ, ਬਿਲਕੁਲ ਹੀ ਅੱਜ ਮੰਡੀ ਬੋਰਡ ਅ, Nabha ਦਾਣਾ ਮੰਡੀ ਦੇ ਵਿੱਚ ਮੀਟਿੰਗ ਕੀਤੀ ਹੈ ਔਰ ਕਿਉਂਕਿ ਕਣਕ ਦਾ ਸੀਜ਼ਨ ਜਿਹੜਾ ਜੀ ਆਲਰੇਡੀ ਇੱਕ ਤਰੀਕ ਤੋਂ ਜਿਹੜੀ ਹੈ ਉਹਦੀ ਅ, ਵਿਕਰੀ ਸ਼ੁਰੂ ਹੋ ਚੁੱਕੀ ਹੈ ਔਰ ਬੇਸ਼ੱਕ ਹਲੇ ਮੰਡੀ ਦੇ ਵਿੱਚ ਕਣਕ ਨਹੀਂ ਆਈ, ਪਰ ਉਮੀਦ ਕਰਦੇ ਹਾਂ ਦੋ ਚਾਰ ਦਿਨਾਂ ਦੇ ਵਿੱਚ ਆਉਣੀ ਸ਼ੁਰੂ ਹੋ ਜਾਊਗੀ। ਅੱਜ ਅ, ਸਤਿਕਾਰਯੋਗ ਮੈਡਮ ਅ, ਕਨੂ ਗਰਗ ਜੀ, ਐਸਡੀਐਮ Nabha, ਤੇ ਸੈਕਟਰੀ ਸਾਹਿਬ ਨੇ ਜੀ ਕਮੇਟੀ ਦੇ, ਤੇ ਸਾਰੇ ਉਹਦੇ ਅ, ਜਿਹੜੇ ਉਹਦੇ ਤੇ ਅਲੱਗ-ਅਲੱਗ ਡਿਊਟੀਆਂ ਦੇ ਰਹੇ ਨੇ, ਸਾਰੇ ਅਫਸਰ ਸਾਹਿਬਾਨ ਇੱਥੇ ਪਹੁੰਚੇ ਨੇ। ਤੇ ਅ, ਸਭ ਤੋਂ ਫੀਡਬੈਕ ਲਈ ਗਈ ਹੈ ਜੀ, ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਹੈ ਉਹ ਆਉਂਦੀ ਹੈ ਜੀ ਬਾਰਦਾਨੇ ਦੀ। ਔਰ ਇਸ ਵਕਤ ਮੈਂ ਮੇਰੇ ਸਾਹਮਣੇ ਪਿਆ ਪੇਪਰ, ਜਿਹਦੇ ਵਿੱਚ ਤਕਰੀਬਨ ਤਕਰੀਬਨ ਅੱਸੀ ਪਰਸੈਂਟ ਬਾਰਦਾਨਾ ਜਿਹੜਾ ਜੀ ਨਵਾਂ, ਉਹ ਆਲਰੇਡੀ Nabha ਦਾਣਾ ਮੰਡੀ 'ਚ ਤੇ ਭਾਦਸੋਂ ਦਾਣਾ ਮੰਡੀ ਦੇ ਵਿੱਚ ਪਹੁੰਚ ਚੁੱਕਿਆ। ਜਿਹੜਾ ਵੀਹ ਪਰਸੈਂਟ ਬਾਰਦਾਨਾ ਉਹ ਆਉਣਾ ਬਾਕੀ ਹੈ ਜੀ। ਤੇ ਇਹਦੇ ਵਿੱਚ ਜਿਹੜਾ ਲਿਫਟਿੰਗ ਦਾ ਪ੍ਰੋਗਰਾਮ ਹੈਗਾ, ਉਹਦੇ ਵਿੱਚ ਅ, ਟਰੱਕ ਯੂਨੀਅਨ Nabha ਦੇ ਤਿੰਨ ਸੌ ਟਰੱਕ ਨੇ ਜੀ ਔਰ ਭਾਦਸੋਂ ਦੇ ਇੱਕ ਸੌ ਉਣਹੱਤਰ ਟਰੱਕ ਨੇ, ਤੇ ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬ ਸਾਹਿਬਾਨ ਵੀ ਆਏ ਹੋਏ ਨੇ। ਤੇ ਇਹਦੇ ਵਿੱਚ ਮਾਰਕਫੈਡ ਹੈ ਜੀ, ਜਿਨ੍ਹਾਂ ਨੇ ਇਹ ਚੱਕਣਾ ਅ, ਕਣਕ ਜਿਹੜੀ, ਔਰ ਪਨਸਪ ਹੈ ਤੇ ਵੇਅਰ ਹਾਊਸ ਹੈ ਤੇ ਪਨਗ੍ਰੇਨ ਹੈ। ਇਹ ਚਾਰ ਕੰਪਨੀਆਂ ਨੇ ਔਰ ਚਾਰਾਂ ਨੇ ਹੀ ਅ, ਇਹ ਜਿਹੜਾ ਜੀ ਅ, ਇੱਥੋਂ ਅ, ਅ, ਜਿਹੜਾ ਕਣਕ ਖਰੀਦਣੀ ਹੈ ਔਰ ਚੱਕਣੀ ਹੈ। ਤੇ ਇਹਦੇ ਵਿੱਚ ਮੇਜਰ ਇੱਕ ਤਾਂ ਹੈਗੀ ਬਾਰਦਾਨਾ, ਬਾਰਦਾਨਾ ਅੱਸੀ ਪਰਸੈਂਟ ਆਲਰੇਡੀ ਆ ਚੁੱਕਿਆ, ਜਿਹੜਾ ਬਾਕੀ ਵੀਹ ਪਰਸੈਂਟ ਉਹ ਵੀ ਮੇਕ ਸ਼ੋਰ ਕਰਦੇ ਹਾਂ ਵੀ ਜਲਦੀ ਆ ਜਾਵੇ। ਜਿਹੜੀ ਲਿਫਟਿੰਗ ਦੀ ਪ੍ਰੋਬਲਮ ਹੈ, ਉਹਦੇ ਵਿੱਚ ਕੀ ਹੈ ਕਿ ਕਣਕ ਦਾ ਸੀਜ਼ਨ ਇੱਕਦਮ ਹੀ ਆ ਜਾਂਦਾ, ਝੋਨੇ ਦਾ ਸੀਜ਼ਨ ਰੁਕ ਰੁਕ ਕੇ ਆਉਂਦਾ, ਤੇ ਉਹਦੇ ਵਿੱਚ ਲਿਫਟਿੰਗ ਦੀ ਬਹੁਤ ਵੱਡੀ ਪ੍ਰੋਬਲਮ ਆਉਂਦੀ ਹੈ, ਜਿਹਦੇ ਕਰਕੇ ਲੇਬਰ ਤੇ ਵੀ ਇੱਕਦਮ ਲੋਡ ਪੈ ਜਾਂਦਾ, ਟਰੱਕਾਂ ਤੇ ਵੀ ਲੋਡ ਪੈ ਜਾਂਦਾ। ਅੱਗੇ ਜਿੱਥੇ ਜਿ- ਜਿੱਥੇ ਜਾ ਕੇ ਅ, ਉਹ ਅ, ਅ, ਜਿਹੜੀ ਕਣਕ ਲਾਉਣੀ ਆ, ਉੱਥੇ ਵੀ ਇੱਕਦਮ ਜਿਹੜੀ ਹੈ ਟ੍ਰੈਫਿਕ ਹੋ ਜਾਂਦੀ ਹੈ। ਸੋ ਇਹਦੇ ਤੇ ਵੀ ਅ, ਬੇਨਤੀ ਕੀਤੀ ਹੈ ਸਭ ਨੂੰ ਕਿ ਜ਼ਰੂਰੀ ਕੀਤਾ ਜਾਵੇ ਕਿ ਜਿਹੜੀ ਹੈ ਲਿਫਟਿੰਗ ਹੈ ਉਹ ਪ੍ਰੋਪਰ ਸਮੂਥ ਚੱਲੇ, ਔਰ ਅਗਰ ਜਿਹੜਾ ਕੋਈ ਪੀਕ ਟਾਈਮ ਵਿੱਚ ਹੈਗਾ, ਉਹਦੇ ਵਿੱਚ ਲੇਬਰ ਵੱਧ ਜਿਹੜੀ ਹੈ ਉਹ ਹਾਇਰ ਕੀਤੀ ਜਾਵੇ, ਤਾਂ ਕਿ ਕਿਸਾਨਾਂ ਨੂੰ ਕੋਈ ਸਮੱਸਿਆ ਨਾ ਆਵੇ, ਨਾ ਆੜ੍ਹਤੀ ਨੂੰ ਸਮੱਸਿਆ ਆਵੇ। ਔਰ ਜਿਹੜੀ ਦਾਣਾ ਮੰਡੀ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ, ਇਹ ਸੈਕਟਰੀ ਸਾਹਿਬ ਬੈਠੇ ਨੇ, ਇਹਨਾਂ ਨੇ ਕਿਹਾ ਕਿ ਅਸੀਂ ਇੱਕ ਸੌ ਇੱਕ ਪਰਸੈਂਟ ਪਹਿਲਾਂ ਸਾਡੇ ਕੋਲੇ ਨੌ ਨੇ ਵਾਟਰ ਕੂਲਰ ਔਰ ਲੋੜ ਪਈ ਤਾਂ ਅਸੀਂ ਹੋਰ ਵੀ ਲਾਵਾਂਗੇ। ਵਾਸ਼ਰੂਮ ਤੇ ਟਾਇਲਟ ਦੀ ਬਹੁਤ ਵੱਡੀ ਸਮੱਸਿਆ ਜੀ, ਤੇ ਉਹਦੇ ਵਿੱਚ ਇਹਨਾਂ ਨੂੰ ਟੈਂਪਰੇਰੀ ਜਿਹੜੇ ਆਰਟੀਫੀਸ਼ੀਅਲ ਵਾਸ਼ਰੂਮ ਟਾਇਲਟ ਵਗੈਰਾ ਹੁੰਦੇ ਆ ਜੀ, ਉਹ ਇੱਥੇ ਲਾਉਣ ਵਾਸਤੇ ਕਿਹਾ ਗਿਆ ਔਰ ਭਾਦਸੋਂ ਦਾਣਾ ਮੰਡੀ ਦੇ ਵਿੱਚ ਵੀ ਲਾਉਣ ਵਾਸਤੇ ਕਿਹਾ ਗਿਆ ਕਿ ਉੱਥੇ ਵੀ ਐਕਸਟਰਾ ਉਹ ਲਾਏ ਜਾਣ। ਔਰ ਜਿਹੜੀਆਂ ਬਾਕੀ ਪਿੰਡਾਂ 'ਚ ਮੰਡੀਆਂ ਨੇ ਜੀ, ਚਾਹੇ ਉਹ ਬਨੇਰੇ ਵਾਲੀ ਮੰਡੀ ਹੈ, ਚਾਹੇ ਉਹ ਥੂਹੀ ਵਾਲੀ ਮੰਡੀ ਹੈ, ਚਾਹੇ ਹੱਲਾ ਵਾਲੀ ਮੰਡੀ ਹੈ, ਜਿਹੜੀਆਂ ਵੀ ਅਲੱਗ-ਅਲੱਗ ਮੰਡੀਆਂ ਨੇ, ਚਾਹੇ ਗਲਵੱਟੀ ਵਾਲੀ ਮੰਡੀ ਹੈ, ਸਾਰੀਆਂ ਮੰਡੀਆਂ ਦੇ ਵਿੱਚ ਵੀ ਉੱਥੇ ਮੇਕ ਸ਼ੋਰ ਹੈ ਕਿ ਉੱਥੇ ਪੀਣ ਵਾਲਾ ਪਾਣੀ ਤੇ ਟਾਇਲਟ ਵਾਸ਼ਰੂਮ ਦਾ ਪ੍ਰੋਪਰ ਕਮੇਟੀ ਵੱਲੋਂ ਪ੍ਰਬੰਧ ਕੀਤਾ ਜਾਵੇ, ਕਿਉਂਕਿ ਇਹ ਸਰਕਾਰ ਦਾ ਕੰਮ ਹੈ ਜੀ। ਸੋ ਇਹ ਗੱਲਾਂ ਬਾਤਾਂ ਸਾਰੀਆਂ ਜਿਹੜੀਆਂ ਨੇ ਹੋਈਆਂ ਨੇ ਔਰ ਇਹਦੀ ਪ੍ਰੋਪਰ ਮੋਨੀਟਰਿੰਗ ਕਰਾਂਗੇ ਕਿ ਟੀਮ ਵੀ ਬਣਾਵਾਂਗੇ ਪਰਸਨਲ ਜਿਹੜੀ ਚੈੱਕ ਵੀ ਕਰੂਗੀ। ਔਰ ਅਗਰ ਇਸ ਦਰਮਿਆਨ ਕਿਤੇ ਵੀ ਕਿਸਾਨ ਭਰਾ ਵੀ ਜਾਏ ਸੀ, ਉਹਨਾਂ ਨੇ ਵੀ ਆਪਣੇ ਸੁਝਾਅ ਦਿੱਤੇ ਨੇ, ਸਾਰੇ ਅਫਸਰ ਸਾਹਿਬਾਨ ਨੇ ਆਪਣੀ ਆਪਣੀ ਗੱਲ ਰੱਖੀ ਹੈ ਔਰ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵੀ ਬੈਠੇ ਨੇ, ਸਾਬਕਾ ਪ੍ਰਧਾਨ ਬੈਠ ਸਾਰੇ ਬੈਠੇ ਨੇ ਤੇ ਸਭ ਨਾਲ ਡਿਸਕਸ਼ਨ ਹੋਈ ਆ। ਸਾਡਾ ਮਕਸਦ ਹੈ ਜੀ ਕਿ ਆਮ ਪਾਰਟੀ ਦੀ ਸਰਕਾਰ ਨਵੀਂ ਨਵੀਂ ਬਣੀ ਹੈ ਔਰ ਪਹਿਲਾ ਸੀਜ਼ਨ ਹੈ ਕਿ ਬਿਲਕੁਲ ਸਮੂਥ ਚੱਲੇ, ਕਿਤੇ ਵੀ ਕਿਸਾਨ ਨੂੰ, ਕਿਤੇ ਵੀ ਆੜ੍ਹਤੀ ਨੂੰ ਔਰ ਕਿਤੇ ਵੀ ਅੱਗੇ ਜਿਹੜੀਆਂ ਏਜੰਸੀਆਂ ਨੇ ਉਹਨਾਂ ਨੂੰ ਵੀ ਕਿਤੇ ਪ੍ਰੋਬਲਮ ਨਾ ਆਵੇ। ਔਰ ਇੱਕ ਮੈਂ ਹੱਥ ਬੰਨ੍ਹ ਕੇ ਬੇਨਤੀ ਕਿਸਾਨ ਭਰਾਵਾਂ ਨੂੰ ਕਰਨੀ ਚਾਹੁੰਦਾ ਕਿ ਤੁਸੀਂ ਆਪਣੀ ਜਿਹੜੀ ਕਣਕ ਲੈ ਕੇ ਆਉਂਗੇ ਉਹ ਬਿਲਕੁਲ ਸੁੱਕੀ ਲੈ ਕੇ ਆ, ਐ ਨਾ ਹੋਵੇ ਮੰਡੀ ਦੇ ਵਿੱਚ ਆਪਾਂ ਨੂੰ ਸੁਕਾਉਣੀ ਪਵੇ, ਉਹਦੇ ਕਰਕੇ ਵੀ ਕਾਫੀ ਪ੍ਰੋਗਰਾਮ ਜਿਹੜਾ ਉਹ ਡਿਸਟਰਬ ਹੋ ਜਾਂਦਾ ਇੱਥੇ। ਸੋ ਤੁਸੀਂ ਸਾਰੇ ਸਮਝਦਾਰ ਹੋ, ਸਿਆਣੇ ਹੋ, ਵੈਸੇ ਤਾਂ ਸੁੱਕੀ ਆਉਂਦੀ ਹੈ ਇੱਥੇ ਕਣਕ। ਔਰ ਜਿਹੜਾ ਇੱਥੇ ਦਾ ਸਿਸਟਮ ਹੈ ਜੀ, ਚਾਹੇ ਉਹ ਪੀਣ ਵਾਲਾ ਪਾਣੀ ਹੈ, ਚਾਹੇ ਵਾਸ਼ਰੂਮ ਹੈ, ਟਾਇਲਟ ਹੈ, ਉਹਨੂੰ ਮੇਨਟੇਨ ਕਰਨਾ, ਸਾਫ਼ ਰੱਖਣਾ, ਉਹਦੇ ਵਿੱਚ ਆਪਾਂ ਸਭ ਦਾ ਸਹਿਯੋਗ ਚਾਹੀਦਾ। ਵੈਸੇ ਤਾਂ ਸਾਰੀ ਟੀਮ ਕੰਮ ਕਰੂਗੀ, ਆਪਾਂ ਸਭ ਨੇ ਮਿਲ ਕੇ ਇਹਦੇ ਵਿੱਚ ਆਪਾਂ ਨੇ ਸਹਿਯੋਗ ਕਰਨਾ। ਤੇ ਇਹ ਗੱਲਾਂ ਬਾਤਾਂ ਅੱਜ ਡਿਸਕਸ਼ਨ ਕੀਤੀਆਂ ਨੇ ਔਰ ਮੈਂ ਉਮੀਦ ਕਰਦਾ ਕਿ Nabha ਦੀ ਦਾਣਾ ਮੰਡੀ, ਭਾਦਸੋਂ ਦੀ ਦਾਣਾ ਮੰਡੀ ਔਰ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜੀਆਂ ਦਾਣਾ ਮੰਡੀਆਂ Nabha ਵਿਧਾਨ ਸਭਾ ਦੇ ਵਿੱਚ ਆਉਂਦੀਆਂ ਨੇ, ਉਹ ਸਾਰਾ ਸਾਡਾ ਕੰਮ ਬਿਲਕੁਲ ਸਮੂਥ ਚੱਲੇਗਾ ਔਰ ਅੱਛੇ ਤਰੀਕੇ ਨਾਲ ਚੱਲੇਗਾ, ਮੈਂ ਇਹ ਉਮੀਦ ਕਰਦਾ।
ਮਾਨ ਸਾਹਿਬ, ਕੁਦਰਤ ਦੀ ਕਰੋਪੀ ਜਦੋਂ ਮੰਡੀ ਜਾਂਦੀ ਹੈ, ਪਾਣੀ ਦੀ ਬੜੀ ਸਮੱਸਿਆ ਆਉਂਦੀ ਹੈ, ਜਿਵੇਂ ਬਾਰਿਸ਼ ਹੋ ਜਾਂਦੀ ਹੈ, ਇੱਥੇ ਦੇਖਿਆ ਵੀ ਫਸਲਾਂ ਰੁੜਦੀਆਂ ਦਿਖਦੀਆਂ ਨੇ, ਉਹਨਾਂ ਦੇ ਵੀ।
ਬਿਲਕੁਲ ਬਿਲਕੁਲ, ਇਹ ਇਹ ਤੁਹਾਡਾ ਸਵਾਲ ਬਿਲਕੁਲ ਵਾਜਬ ਆ। ਜਿਹੜੀਆਂ ਪਿਛਲੀਆਂ ਨਲਾਇਕ ਸਰਕਾਰਾਂ ਰਹੀਆਂ ਨੇ, ਚਾਹੇ ਉਹ ਕਾਂਗਰਸ ਰਹੀ ਆ, ਅਕਾਲੀ ਦਲ, ਬੀਜੇਪੀ ਰਹੀ ਆ, ਉਹਨਾਂ ਨੇ ਕੀਤੇ ਕੱਖ ਨਹੀਂ। ਮੰਡੀਆਂ ਦੇ ਵਿੱਚ ਜਿਹੜੀਆਂ ਸਰਕਾਰਾਂ ਹੁਣ ਤੱਕ ਸ਼ੈੱਡ ਨਹੀਂ ਪਾ ਸਕੀਆਂ, ਜਿਹੜੀਆਂ ਸਰਕਾਰਾਂ ਹੁਣ ਤੱਕ ਪ੍ਰੋਪਰ ਕਿਸਾਨਾਂ ਨੂੰ ਇਹ ਸ਼ੋਰ ਨਹੀਂ ਕਰ ਸਕੀਆਂ ਕਿ ਤੁਸੀਂ ਮੰਡੀ ਜਾਓਗੇ ਤੁਹਾਡਾ ਮਾਣ ਸਤਿਕਾਰ ਹੋਏਗਾ, ਤੁਹਾਨੂੰ ਬੈਠ ਕੇ ਇੱਥੇ ਚਾਹ ਪਾਣੀ ਤੁਹਾਡੀ ਪ੍ਰੋਪਰ, ਕਿਉਂਕਿ ਅੰਨਦਾਤਾ, ਦੇਸ਼ ਦਾ ਅੰਨਦਾਤਾ ਰਾਤ ਨੂੰ ਉੱਥੇ ਖੁੱਲੇ ਅਸਮਾਨ ਥੱਲੇ ਮੰਜੇ ਤੇ ਸੌਂਦਾ, ਠੀਕ ਹੈ ਨਾ ਜੀ। ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ। ਬੇਸ਼ੱਕ ਸਾਡੇ ਆੜ੍ਹਤੀਏ ਭਰਾ ਜਿਹੜੇ ਨੇ ਬਹੁਤ ਸੇਵਾ ਕਰਦੇ ਆ, ਉਹ ਆਪਣੇ ਸਾਰੇ ਦਫ਼ਤਰ ਖੋਲ੍ਹ ਦਿੰਦੇ ਆ, ਵਾਸ਼ਰੂਮ, ਉੱਥੇ ਪੀਣ ਵਾਲਾ ਪਾਣੀ, ਸਭ ਕੁਝ ਹੁੰਦਾ ਜੀ ਪ੍ਰਬੰਧ, ਪਰ ਉਹ ਪਰਸਨਲ ਹੈ। ਸਰਕਾਰ ਕੀ ਕਰਦੀ ਹੈ, ਸਰਕਾਰ ਦੀ ਜ਼ਿੰਮੇਵਾਰੀ, ਕਿਉਂਕਿ ਕਿਸਾਨ ਫਸਲ ਉਗਾਉਂਦਾ ਔਰ ਕਿਸਾਨ ਦੀ ਫਸਲ ਪੂਰੇ ਦੇਸ਼ ਦੇ ਵਿੱਚ ਜਿਹੜੀ ਢਿੱਡ ਭਰਨ ਦਾ ਕੰਮ ਕਰਦੀ ਹੈ, ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿੰਨੀਆਂ ਕਿਸਾਨਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਜਿਹੜਾ ਉਹ ਸਰਕਾਰ ਕਰੇ। ਪਹਿਲਾਂ ਜੋ ਹੋਇਆ ਉਹ ਹੋਇਆ, ਪਰ aam aadmi party ਦੇ ਵਿੱਚ ਪਹਿਲਾ ਸੀਜ਼ਨ ਹੈ, ਸਰਕਾਰ ਵੀ ਬਿਲਕੁਲ ਨਵੀਂ ਨਵੀਂ ਬਣੀ ਹੈ, ਹਾਲੇ ਤਾਂ ਮਹੀਨਾ ਵੀ ਨਹੀਂ ਹੋਇਆ ਸਰਕਾਰ ਬਣੀ ਨੂੰ। ਸੋ ਅੱਗੇ ਤੋਂ ਜਿੰਨੇ ਸੀਜ਼ਨ ਆਉਣਗੇ ਸਾਰੇ, ਵੈਸੇ ਤਾਂ ਇਹਦੇ ਵਿੱਚ ਹੀ ਕਾਫੀ ਸਮੂਥ, ਕਿਉਂਕਿ ਸਾਡੇ ਸਤਿਕਾਰਯੋਗ ਮੁੱਖ ਮੰਤਰੀ bhagwant mann ਸਾਹਿਬ ਦਾ ਵੀ ਬਿਆਨ ਆਇਆ ਕਿ ਮੰਡੀਆਂ ਦੇ ਵਿੱਚ ਕਿਤੇ ਵੇਟ ਨਹੀਂ ਕਰਨੀ ਪਏਗੀ ਕਿਸਾਨ ਨੂੰ ਔਰ ਆੜ੍ਹਤੀਆਂ ਨੂੰ ਵੀ ਕਿਤੇ ਕੋਈ ਸਮੱਸਿਆ ਨਹੀਂ ਆਏਗੀ। ਲਿਫਟਿੰਗ ਦਾ ਪ੍ਰੋਪਰ ਸਾਰਾ ਕੁਝ ਸਮੂਥ ਚੱਲੇਗਾ। ਔਰ ਜਿੱਦਾਂ ਕਿਹਾ ਕਿ ਅਗਰ ਕੋਈ ਇਦਾਂ ਦੇ ਹਾਲਾਤ ਬਣ ਜਾਂਦੇ ਆ, ਬਰਸਾਤ ਆ ਜਾਂਦੀ ਹੈ, ਕਈ ਵਾਰੀ ਓਲੇ ਪੈ ਜਾਂਦੇ ਨੇ, ਤਾਂ ਇਦਾਂ ਦਾ, ਤਾਂ ਉਹਦੇ ਵਿੱਚ ਅਸੀਂ ਇੱਥੇ ਟੈਂਪਰੇਰੀ ਤੌਰ ਤੇ, ਕਿਉਂਕਿ ਮੰਡੀ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਇੱਥੇ Nabha ਮੰਡੀ ਦੇ ਵਿੱਚ ਪਹਿਲਾਂ ਵੀ ਵੀਡੀਓ ਵਾਇਰਲ ਹੋਈਆਂ ਨੇ, ਮੀਡੀਆ ਵਾਲੇ ਭਰਾਵਾਂ ਨੇ ਦਿਖਾਇਆ, ਇੱਥੇ ਬਹੁਤ ਨੁਕਸਾਨ ਹੋਇਆ ਕਿਸਾਨ ਦਾ। ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਮੈਡਮ ਬੈਠੇ ਨੇ ਐਸਡੀਐਮ Nabha, ਕਿ ਉਹਦਾ ਪ੍ਰੋਪਰ ਤਾਂ ਪ੍ਰਬੰਧ ਜਿਹੜਾ ਜਿਵੇਂ ਸੀਵਰੇਜ ਕੰਪਲੀਟ ਹੋ ਗਿਆ ਸਾਰਾ ਉਦੋਂ ਹੋਏਗਾ, ਪਰ ਅਸੀਂ ਟੈਂਪਰੇਰੀ ਕੋਈ ਨਾ ਕੋਈ ਪ੍ਰਬੰਧ ਉਹਦਾ ਜ਼ਰੂਰ ਜਿਹੜਾ ਕਰਾਂਗੇ ਤਾਂ ਕਿ ਮੰਡੀ ਦੇ ਵਿੱਚ ਜਿਹੜਾ ਪਾਣੀ ਉਹ ਨਾ ਖੜੇ।
ਅੱਜ ਨਾਭੇ ਦੇ ਵਿੱਚ ਮਾਨਯੋਗ ਐਮਐਲਏ ਸਾਹਿਬ ਵੱਲੋਂ ਪ੍ਰੋਕਿਉਰਮੈਂਟ ਦੇ ਸਾਰੇ ਅਫਸਰਾਂ ਸਾਹਿਬਾਨ ਨਾਲ, ਏਜੰਸੀਜ਼ ਨਾਲ, ਆੜ੍ਹਤੀਆਂ ਨਾਲ ਤੇ ਕਿਸਾਨਾਂ ਨਾਲ ਮੀਟਿੰਗ ਕੀਤੀ ਗਈ ਹੈਗੀ ਹੈ ਤੇ ਮੰਡੀ ਦੇ ਵਿੱਚ ਜਿਹੜਾ ਹੈ ਪ੍ਰੋਕਿਉਰਮੈਂਟ ਨੂੰ ਲੈ ਕੇ ਜਿੰਨੇ ਵੀ ਪ੍ਰਬੰਧ ਕੀਤੇ ਗਏ ਨੇ ਉਹਨਾਂ ਦਾ ਜਾਇਜ਼ਾ ਲਿੱਤਾ ਗਿਆ ਹੈ ਤੇ ਜਿੰਨੀਆਂ ਵੀ ਏਜੰਸੀਜ਼ ਅੱਜ ਆਈਆਂ ਨੇ, ਚਾਹੇ ਉਹ ਡੀਐਫਐਸਸੀ ਵੱਲੋਂ ਹੋਣ, ਚਾਹੇ ਸੈਕਟਰੀ ਮਾਰਕੀਟ ਕਮੇਟੀ ਹੋਣ, ਚਾਹੇ ਜਿਹੜੇ ਕਿ ਆਪਣੇ ਟਰਾਂਸਪੋਰਟ ਦੇ ਜਿਹੜੇ ਠੇਕੇਦਾਰ ਆ ਉਹ ਹੋਣ, ਉਹਨਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਿੰਨਾ ਵੀ ਆਪਣਾ ਪ੍ਰੋਕਿਉਰਮੈਂਟ ਦਾ ਸੀਜ਼ਨ ਜੋ ਕਿ ਇੱਕ ਤਰੀਕ ਤੋਂ ਸਟਾਰਟ ਹੋ ਚੁੱਕਿਆ ਹੈਗਾ, ਉਹਦੇ ਵਿੱਚ ਕਿਸਾਨਾਂ ਨੂੰ, ਆੜ੍ਹਤੀਆਂ ਨੂੰ ਕਿਸੇ ਤਰੀਕੇ ਦੀ ਕੋਈ ਸਮੱਸਿਆ ਨਾ ਆਵੇ। ਪੀਣ ਵਾਲੇ ਪਾਣੀ ਦਾ ਪ੍ਰਬੰਧ, ਵਾਸ਼ਰੂਮਸ ਦਾ, ਸਾਫ਼ ਸਫਾਈ ਦਾ, ਟਰਾਂਸਪੋਰਟ ਦਾ, ਲਿਫਟਿੰਗ ਦਾ ਜਿੰਨਾ ਵੀ ਪ੍ਰਬੰਧ ਹੈਗਾ ਉਹ ਪੂਰਾ ਮੁਕੰਮਲ ਕਰ ਲਿਆ ਜਾਏ ਤਾਂ ਕਿ ਜਿਹੜਾ ਇਹ ਸੀਜ਼ਨ ਹੈਗਾ ਹੈ ਉਹ ਬੜੇ ਹੀ ਆਰਾਮ ਨਾਲ ਬਿਨਾਂ ਕਿਸੇ ਔਖਿਆਈ ਦੇ ਜਿਹੜਾ ਹੈ ਸਿਰੇ ਚਾੜਿਆ ਜਾ ਸਕੇ।
ਮੈਡਮ, ਬਾਰਦਾਨੇ ਦੀ ਕਮੀ ਆਉਂਦੀ ਹੈ।
ਮੈਡਮ, ਹਰ ਸੀਜ਼ਨ ਜਿਹੜਾ ਹੈਗਾ ਬਾਰਦਾਨੇ ਦੀ ਕਾਫੀ ਕਮੀ ਹੁੰਦੀ ਹੈ ਤੇ ਲਿਫਟਿੰਗ ਦੀ।
ਬਾਰਦਾਨੇ ਦਾ ਵੀ ਜੀ ਜਾਇਜ਼ਾ ਲਿੱਤਾ ਗਿਆ ਹੈਗਾ। ਤਕਰੀਬਨ ਅੱਸੀ ਪਰਸੈਂਟ ਜਿਹੜਾ ਬਾਰਦਾਨਾ Nabha ਪਾਸੋਂ ਸਾਨੂੰ ਚਾਹੀਦਾ ਹੈਗਾ ਹੈ ਉਹ ਆ ਚੁੱਕਿਆ ਹੈਗਾ ਤੇ ਸਾਨੂੰ ਏਜੰਸੀਜ਼ ਵੱਲੋਂ ਵੀ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜਿਹੜਾ ਬਾਕੀ ਦਾ ਵੀਹ ਪਰਸੈਂਟ ਹੈਗਾ ਉਹ ਵੀ ਔਨ the ਵੇ ਹੈਗਾ, ਉਹ ਵੀ ਜਲਦੀ ਆ ਜਾਏਗਾ। ਤੇ ਇਸ ਤੋਂ ਇਲਾਵਾ ਜਿਹੜਾ ਲਿਫਟਿੰਗ ਦਾ ਹੈਗਾ ਉਹ ਵੀ ਅਸੀਂ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਲੇਬਰ ਵੀ ਵੱਧ ਲਗਾਈ ਜਾਵੇ ਤਾਂ ਕਿ ਲਿਫਟਿੰਗ ਦੇ ਵਿੱਚ ਦਿੱਕਤ ਨਾ ਆਵੇ ਔਰ ਜਿਹੜਾ ਟਰਾਂਸਪੋਰਟ ਦਾ ਹੈਗਾ ਉਹਦਾ ਵੀ ਮੁਕੰਮਲ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਲਿਫਟਿੰਗ ਜਿਹੜੀ ਹੈਗੀ ਉਹ ਸਮੂਥਲੀ ਚੱਲਦੀ ਰਹੇ ਔਰ ਗਲਟ ਜਿਹੜਾ ਹੈ ਉਹ ਮੰਡੀਆਂ ਦੇ ਵਿੱਚ ਨਾ ਆਏ।
ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਣਕ ਦਾ ਸੀਜ਼ਨ ਜਿਹੜਾ ਉਹ ਸ਼ੁਰੂ ਹੋਣ ਵਾਲਾ ਹੈ। ਇਸ ਕਰਕੇ ਐਮਐਲਏ ਸਾਹਿਬ ਨੇ ਸਾਰੇ ਜਿੰਨੇ ਵੀ ਆਪਣੇ ਐਸਡੀਐਮ ਸਾਹਿਬ ਨੇ, ਮਾਰਕੀਟ ਕਮੇਟੀ ਦੇ ਸੈਕਟਰੀ ਨੇ, ਏਜੰਸੀਆਂ ਦੇ ਇੰਸਪੈਕਟਰ ਨੇ, ਸ਼ੈਲਰਾਂ ਦੇ ਪ੍ਰਧਾਨ ਨੇ, ਆੜ੍ਹਤੀਆਂ ਦੇ ਪ੍ਰਧਾਨ ਨੇ, ਸਾਰਿਆਂ ਨਾਲ ਮੀਟਿੰਗ ਕੀਤੀ ਹੈ। ਮੰਡੀ ਦਾ ਜਾਇਜ਼ਾ ਲਿਆ ਵੀ ਕੋਈ ਕਿਸਾਨਾਂ ਨੂੰ ਆਉਣ ਵਾਲੇ ਟਾਈਮ 'ਚ ਦਿੱਕਤ ਨਾ ਹੋਵੇ।
ਪਰ ਹਜੇ ਮੰਡੀ 'ਚ ਕਣਕ ਹੈ ਜਿਹੜੀ ਆਈ ਨਹੀਂ ਹੈ, ਪਰ ਫਿਰ ਵੀ ਲੱਗਦਾ ਵੀ ਸਰਕਾਰ ਕਿਤੇ ਨਾ ਕਿਤੇ ਐਕਸ਼ਨ ਮੋਡ 'ਚ ਆ ਗਈ।
ਨਹੀਂ ਨਹੀਂ, ਦੇਖੋ ਕਣਕ ਤਾਂ ਹਾਲੇ ਹਫ਼ਤੇ ਤੱਕ ਆਊਗੀ, ਲੇਕਿਨ ਤਿਆਰੀਆਂ ਤਾਂ ਆਪਾਂ ਨੂੰ ਪਹਿਲਾਂ ਹੀ ਕਰਨੀਆਂ ਪੈਣੀਆਂ ਨਾ। ਇਸ ਕਰਕੇ ਸਾਰਾ ਜਾਇਜ਼ਾ ਲੈਣਗੇ, ਪੀਣ ਦੇ ਪਾਣੀ ਦਾ ਪ੍ਰਬੰਧ, ਫੜ ਦੇਖਣੇ ਕੋਈ ਕੱਚਾ ਨਾ ਹੋਵੇ ਪਾਣੀ, ਕੋਈ ਬਾਰਿਸ਼ ਆ ਜੇ ਉਹਦਾ ਉਹਦਾ ਵੀ ਇੰਤਜ਼ਾਮ ਉਹਨਾਂ ਨੇ ਕਰਕੇ ਰੱਖਿਆ।
ਤੁਸੀਂ ਮੰਨਦੇ ਹੋ ਜਿਵੇਂ ਪਿਛਲੀਆਂ ਸਰਕਾਰਾਂ ਸੀਆਂ ਮੰਡੀ ਦੀ ਸਫਾਈ ਤੱਕ ਨਹੀਂ ਹੁੰਦੀ, ਇਸ ਵਾਰੀ ਐਡਵਾਂਸ ਸਫਾਈ ਵੀ ਹੋ ਚੁੱਕੀ ਹੈ।
ਬਦਲਾਅ ਆ ਗਿਆ ਜੀ, ਇਹ ਬਹੁਤ ਜ਼ਰੂਰੀ ਸੀਗਾ। ਜਨਤਾ ਦਾ ਫਤਵਾ ਤੁਹਾਨੂੰ ਸਭ ਨੂੰ ਪਤਾ ਹੀ ਹੈ, ਮਨਜ਼ੂਰ ਹੋਇਆ।
ਕਰਪਸ਼ਨ ਤੇ ਵੀ ਜਿਹੜੀ ਨੱਥ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂ, ਹੁਣ ਤੁਸੀਂ ਅੰਦਰ ਸੁਣਿਆ ਹੀ ਹੈ ਸਾਰਾ ਕੁਝ, ਵੀ ਕਿਸੇ ਤੋਂ ਕਿਸੇ ਨੇ ਇੱਕ ਰੁਪਇਆ ਨਹੀਂ ਦੇਣਾ ਕਿਸੇ ਨੂੰ ਰਿਸ਼ਵਤ, ਜੇ ਕੋਈ ਮੰਗੂਗਾ ਤੇ ਕਾਰਵਾਈ ਬਣੂਗੀ।
ਦੇਖੋ, ਸਾਡੇ ਮਾਣਯੋਗ ਐਮਐਲਏ ਸਾਹਿਬ gurdev singh dev mann ਜੀ ਬਹੁਤ ਫਿਕਰਮੰਦ ਨੇ ਕਿਸਾਨਾਂ ਲਈ, ਆਮ ਲੋਕਾਂ ਲਈ। ਇਹ ਸਭ ਕੁਝ ਪਬਲਿਕ ਦੀ ਸਹੂਲਤ ਲਈ ਹੋ ਰਿਹਾ। ਮੰਡੀ ਦਾ ਸੀਜ਼ਨ ਹਲੇ ਸ਼ੁਰੂ ਹੋਣਾ, ਉਸ ਤੋਂ ਪਹਿਲਾਂ ਹੀ ਫਿਕਰ ਜ਼ਾਹਿਰ ਕਰਦੇ ਹੋਏ ਐਮਐਲਏ ਸਾਹਿਬ ਨੇ ਮੀਟਿੰਗ ਕੀਤੀ ਹੈ। ਪਹਿਲਾਂ ਆੜ੍ਹਤੀ ਐਸੋਸੀਏਸ਼ਨ, ਉਸ ਤੋਂ ਬਾਅਦ ਮਾਰਕੀਟ ਕਮੇਟੀ ਦੇ ਵਿੱਚ ਸਾਰੀਆਂ ਖਰੀਦ ਏਜੰਸੀਆਂ ਨੂੰ ਬੁਲਾਇਆ ਗਿਆ, ਟਰਾਂਸਪੋਰਟਰਾਂ ਨੂੰ ਬੁਲਾਇਆ ਗਿਆ, ਆੜ੍ਹਤੀਆਂ ਨੂੰ ਬੁਲਾਇਆ ਗਿਆ, ਕੁਝ ਕਿਸਾਨ ਵੀ ਸ਼ਾਮਿਲ ਹੋਏ ਜਿਨ੍ਹਾਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ। ਤਾਂ ਐਮਐਲਏ ਸਾਹਿਬ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਸਾਰੇ ਜਿਹੜੇ ਵੀ ਕੰਸਰਨ ਡਿਪਾਰਟਮੈਂਟ ਦੇ ਜਿਹੜੇ ਵੀ ਅਧਿਕਾਰੀ ਨੇ, ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਨੇ ਕਿ ਮੰਡੀ ਦੇ ਸੀਜ਼ਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਖਰੀਦ ਸੰਬੰਧੀ ਜਾਂ ਇੱਥੋਂ ਲਿਫਟਿੰਗ ਦੇ ਸੰਬੰਧੀ, ਬਾਰਦਾਨੇ ਦੇ ਸੰਬੰਧੀ, ਪਾਣੀ ਦੀ, ਟੋਇਲਟਸ ਦੀ, ਕਿਸੇ ਤਰ੍ਹਾਂ ਦੀ ਕਿਸੇ ਵੀ ਕਿਸਾਨ ਨੂੰ ਕੋਈ ਪਰੇਸ਼ਾਨੀ ਨਾ ਆਵੇ।
Nabha ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।